Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਠੰਡ ਦਾ ਮੌਸਮ ਆ, ਕਾਫੀ ਠੰਡ ਪੈ ਰਹੀ ਆ। ਅੱਜ ਐਵੇਂ ਦੋ ਚਾਰ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਨਾਲ ਕਰਦੇ ਆਂ। ਨਿੱਕੇ ਨਿੱਕੇ ਵਿਚਾਰ ਨੇ ਜੋ ਮੇਰੇ ਮਨ ਦੇ ਵਿੱਚ ਆਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਕਈ ਲੋਕ ਆਪਣੀਆਂ ਖੂਬੀਆਂ ਵਿੱਚੋਂ ਵੀ ਖਾਮੀਆਂ ਤਲਾਸ਼ਦੇ ਰਹਿੰਦੇ ਨੇ ਤਾਂ ਜੋ ਹੋਰ ਬਿਹਤਰ ਹੋ ਸਕਣ। ਉਹ ਆਪਣਾ ਵਿਸ਼ਲੇਸ਼ਣ ਕਰਦੇ ਨੇ, ਚੀਰਫਾੜ ਕਰਦੇ ਨੇ ਤੇ ਕੋਸ਼ਿਸ਼ ਕਰਦੇ ਨੇ ਕਿ ਆਪਣੀਆਂ ਕਮੀਆਂ ਨੂੰ ਵੱਧ ਤੋਂ ਵੱਧ ਫਰੋਲਿਆ ਜਾਵੇ ਤੇ ਉਹਨਾਂ ਨੂੰ ਬਿਹਤਰ ਕੀਤਾ ਜਾ ਸਕੇ। ਤੇ ਕਈ ਅਜਿਹੇ ਵੀ ਹੁੰਦੇ ਨੇ ਜਿਹੜੇ ਆਪਣੀਆਂ ਖਾਮੀਆਂ ਨੂੰ ਵੀ ਖੂਬੀਆਂ ਦੱਸ ਕੇ ਬੜੇ ਫਖਰ ਨਾਲ ਤੁਰੇ ਫਿਰਦੇ ਨੇ। ਹੁੰਦੀਆਂ ਕਮਜ਼ੋਰੀਆਂ ਨੇ, ਉਹਨੂੰ ਐਂ ਪੇਸ਼ ਕਰਦੇ ਆ ਜਿਵੇਂ ਬਹੁਤ ਵੱਡੀਆਂ ਖੂਬੀਆਂ ਹੋਣ। ਕੋੜੇ ਮੋਟੀ ਚਮੜੀ ਵਾਲੇ ਕਹਿੰਦੇ ਜਿਨ੍ਹਾਂ ਕੋਲੇ ਵਿਚਾਰ ਨਹੀਂ ਹੁੰਦੇ ਉਹ ਅਕਸਰ ਤਕਰਾਰ ਕਰਦੇ ਰਹਿੰਦੇ ਨੇ। ਜਿਹਦੇ ਕੋਲ ਵਿਚਾਰ ਆ ਉਹ ਸੰਵਾਦ ਰਚਾਏਗਾ, ਜਿਹਦੇ ਕੋਲ ਵਿਚਾਰ ਨਹੀਂ ਉਹ ਤਕਰਾਰ ਕਰੇਗਾ। ਜਿਸ ਵਿਅਕਤੀ ਪਾਸ ਵਿਵੇਕ ਦੀ ਕਮੀ ਹੁੰਦੀ ਆ ਉਹ ਅਕਸਰ ਦੂਜਿਆਂ ਨੂੰ ਭੱਜ ਭੱਜ ਪੈਂਦਾ, ਕਿਉਂਕਿ ਉਸ ਪਾਸ ਦਿਖਾਉਣ ਨੂੰ ਹੋਰ ਕੋਈ ਰਾਹ ਨਹੀਂ ਹੁੰਦਾ। ਫਿਰ ਉਹੀ ਚਾਹੁੰਦਾ ਕਿ ਭੱਜ ਭੱਜ ਪੈ ਕੇ, ਵੱਡੂ ਖਾਊ ਪੈ ਕੇ ਆਈਂ ਆਪਣਾ ਰੋਹਬ ਤੇ ਪ੍ਰਭਾਵ ਜਮਾ ਲਿਆ ਜਾਵੇ। ਗਿਆਨ ਤੋਂ ਤਕੜਾ ਕੋਈ ਹਥਿਆਰ ਨਹੀਂ, ਕਿਉਂਕਿ ਬਾਕੀ ਸਭ ਕੁਝ ਗਿਆਨ ਦੇ ਨਾਲ ਹੀ ਪੈਦਾ ਹੁੰਦਾ। Last but not the least, ਕੀ ਜਜ਼ਬਾਤੋਂ ਸੱਖਣੇ ਲੋਕ ਬੰਦਿਆਂ ਵਿੱਚ ਆਉਂਦੇ ਨੇ? ਕੀ ਜਜ਼ਬਾਤੋਂ ਸੱਖਣੇ ਲੋਕ ਬੰਦਿਆਂ ਵਿੱਚ ਆਉਂਦੇ ਨੇ? ਮੈਨੂੰ ਤਾਂ ਇਹ ਜਾਪਦਾ ਕਿ ਉਹ ਬੰਦੇ ਦੀ ਖੱਲ ਵਿੱਚ ਲਪੇਟਿਆ ਕੋਈ ਸਾਜੋ ਸਮਾਨ ਹੀ ਹੁੰਦੇ ਨੇ, ਜਿਹੜੇ ਆਪਣਾ ਭਾਰ ਆਪ ਹੀ ਢੋਈ ਫਿਰਦੇ ਆ। ਜਜ਼ਬਾਤਾਂ ਦਾ ਹੋਣਾ ਬਹੁਤ ਜ਼ਰੂਰੀ ਆ, ਦੂਜੇ ਦੀਆਂ ਦੁੱਖ ਤਕਲੀਫਾਂ ਨੂੰ ਸਮਝਣ ਵਾਲਾ ਹੋਣਾ ਬਹੁਤ ਜ਼ਰੂਰੀ ਆ, ਦੂਜੇ ਦੀ ਪੀੜਾ ਨੂੰ ਸਮਝਣ ਵਾਲਾ ਹੋਣਾ ਬਹੁਤ ਜ਼ਰੂਰੀ ਆ। ਆਓ ਸਹੀ ਅਰਥਾਂ ਦੇ ਵਿੱਚ ਇਹ ਯਤਨ ਕਰੀਏ, ਮੈਂ ਵੀ ਰਲ ਮਿਲ ਕੇ, ਤੁਸੀਂ ਵੀ, ਕਿ ਇੱਕ ਚੰਗੇ ਮਨੁੱਖ ਬਣ ਸਕੀਏ, ਚੰਗੇ ਵਿਅਕਤੀ ਬਣ ਸਕੀਏ, ਚੰਗੇ ਬੰਦੇ ਬਣ ਸਕੀਏ। ਬੰਦਾ ਤਾਂ ਤੂੰ ਬਣ ਸਕਿਆ ਨਹੀਂ, ਪਰ ਬਣਿਆ ਫਿਰੇ ਖੁਦਾ ਬੰਦਿਆ। ਆਓ ਬੰਦੇ ਬਣ ਕੇ ਰਹੀਏ। ਬਹੁਤ ਬਹੁਤ ਧੰਨਵਾਦ।